ਨਵੰਬਰ ਗਿਆ, ਦਸੰਬਰ ਗਿਆ, ਗਏ ਸਾਰੇ ਤਿਉਹਾਰ, ਨਵੇਂ ਸਾਲ ਦੀ ਖੁਸ਼ੀ ਵਿੱਚ ਝੂਮ ਰਿਹਾ ਸੰਸਾਰ। ਸੱਚੇ ਦਿਲ ਨਾਲ ਨਵਾਂ ਸਾਲ ਮਨਾਉਣਾ, ਸਭ ਨੂੰ ਖੁਸ਼ੀਆਂ ਦਾ ਹਿੱਸਾ ਬਣਾਉਣਾ, ਆਪਣਾ ਪਰਾਇਆ ਸਭ ਭੁਲਾ ਕੇ ਦਿਲ ਤੋਂ ਸਭ ਨੂੰ ਗਲੇ ਲਗਾਉਣਾ। ਇਸ ਸਾਲ ਤੁਹਾਡੇ ਘਰ ਹੋਵੇ ਖੁਸ਼ੀਆਂ ਦੀ ਧਮਾਲ, ਦੌਲਤ ਦੀ ਨਾ ਹੋਵੇ ਕੋਈ ਕਮੀ, ਤੁਸੀਂ ਹੋਵੋ ਮਾਲਾ ਮਾਲ। ਹੱਸਦੇ ਮੁਸਕਰਾਉਂਦੇ ਰਹੋ, ਅਜਿਹਾ ਹੋਵੇ ਸਭ ਦਾ ਪਰਿਵਾਰ, ਤਹਿ ਦਿਲ ਤੋਂ ਮੁਬਾਰਕ ਹੋਵੇ ਤੁਹਾਨੂੰ ਨਵਾਂ ਸਾਲ। ਉਂਝ ਤਾਂ ਹਰ ਦਿਨ ਹੀ ਨਵੇਂ ਜੀਵਨ ਵਰਗਾ ਹੁੰਦਾ ਤੇ ਨਵੇਂ ਸੁਪਨੇ ਤੇ ਚੁਣੌਤੀਆਂ ਲੈ ਕੇ ਆਉਂਦਾ, ਤਾਂ ਕਿ ਅਸੀਂ ਜੀਵਨ ਨੂੰ ਹੋਰ ਸਥਿਰਤਾ ਨਾਲ ਜਿਉਣਾ ਸਿੱਖ ਸਕੀਏ। ਸੋ ਆਓ ਨਵੇਂ ਸਾਲ ਦਾ ਖਿੜੇ ਮੱਥੇ ਸਵਾਗਤ ਕਰੀਏ ਅਤੇ ਆਪਣੇ ਅੰਦਰੋਂ ਪੁਰਾਣਾ ਕੱਢ ਕੇ ਨਵੇਂ ਨੂੰ ਅਪਣਾਈਏ, ਜਿਸ ਨਾਲ ਸਾਡੀ ਜ਼ਿੰਦਗੀ ਪਿਛਲੇ ਸਾਲ ਨਾਲੋਂ ਹੋਰ ਵੀ ਖੂਬਸੂਰਤ ਅਤੇ ਆਨੰਦਮਈ ਬਣ ਸਕੇ। ਸੋ ਵਾਹਿਗੁਰੂ ਜੀ ਸਾਨੂੰ ਸਾਰਿਆਂ ਨੂੰ ਨੇਕ ਇਨਸਾਨ, ਸਬਰ, ਇੱਕ ਦੂਜੇ ਤੇ ਅਤੇ ਲੋੜਵੰਦਾਂ ਦੀ ਸਹਾਇਤਾ ਕਰਨ ਦਾ ਬਲ ਬਖਸ਼ਣ, ਤੰਦਰੁਸਤੀ ਬਖਸ਼ਣ ਤੇ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ਣ। ਇੱਕ ਸ਼ੇਅਰ ਤੁਹਾਡੇ ਸਾਰਿਆਂ ਦੇ ਨਾਲ। ਖੁਸ਼ੀਆਂ ਖੇੜੇ ਪਲ ਪਲ ਆਵਣ, ਮਾਣ ਮਿਲੇ ਹਰ ਪਾਸੇ ਤੋਂ, ਫੁੱਲਾਂ ਵਾਂਗੂ ਰਹੋ ਟਹਿਕਦੇ, ਵੇਹਲ ਮਿਲੇ ਨਾ ਹਾਸੇ ਤੋਂ। ਸੋ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ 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 ਮੁਬਾਰਕਾਂ। Bimaljit Kaur, State Awardee Head Teacher, ਸਰਕਾਰੀ Primary Smart School Liddran, block Cheema ਅਤੇ ਜ਼ਿਲ੍ਹਾ ਸੰਗਰੂਰ। ਸੋ ਦੁਬਾਰਾ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।